ਜ਼ਿੰਦਗੀ ਦੇ ਵਿੱਚ ਚਾਹੇ ਕਿੰਨੀਆਂ ਵੀ ਮੁਸੀਬਤਾਂ ਆ ਜਾਣ, ਉਹਨਾਂ ਦਾ ਹੱਸ ਕੇ ਅਤੇ ਡਟ ਕੇ ਮੁਕਾਬਲਾ ਕਰੋ, ਕਿਉਂਕਿ ਹਰ ਰਾਤ ਤੋਂ ਬਾਅਦ ਸਵੇਰਾ ਇੱਕ ਦਿਨ ਜ਼ਰੂਰ ਹੁੰਦਾ ਅਤੇ ਜਦੋਂ ਉਹ ਸਵੇਰਾ ਹੋਊਗਾ ਨਾ, ਉਹ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ, ਉਮੀਦਾਂ ਅਤੇ ਨਵੀਆਂ ਉਮੰਗਾਂ ਲੈ ਕੇ ਆਊਗਾ। ਸੋ ਦੁੱਖ ਅਤੇ ਸੁੱਖ ਦੋਨੋਂ ਭਰਾ ਨੇ, ਪਤਾ ਨਹੀਂ ਕਦੋਂ ਕਿਹੜਾ ਕਿਹਦੇ ਵਿਹੜੇ ਆ ਜਾਣਾ। ਬਸ ਇਹੀ ਅਰਦਾਸ ਕਰਿਆ ਕਰੋ ਵੀ ਸੱਚੇ ਪਾਤਸ਼ਾਹ, ਜੇ ਆਵੇ ਤਾਂ ਭੁੱਲ ਨਾ ਹੋਵੇ। ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ, ਮਨੁੱਖਤਾ ਦੀ ਸਾਂਝ ਦੀ ਗੱਲ ਕਰਦੇ ਹਾਂ, ਤਾਂ ਪਰਮਾਤਮਾ ਸਾਡਾ ਵੀ ਚੰਗਾ ਕਰਦਾ, ਸਾਨੂੰ ਉਸ ਜਗ੍ਹਾ ਤੋਂ ਕੱਢ ਕੇ ਲੈ ਆਉਂਦਾ ਜਿੱਥੇ ਗਿਆਂ ਦੇ ਬਹੁਤ ਘੱਟ ਮੋੜੇ ਹੁੰਦੇ। ਮੌਤ ਦੇ ਮੂੰਹ 'ਚੋਂ ਇੱਕ ਪਰਮਾਤਮਾ ਕੱਢ ਸਕਦਾ, ਪਰ ਕੱਢਦਾ ਕਿਹਨੂੰ ਆ? ਜਿਹੜਾ ਦੂਜਿਆਂ ਦਾ ਭਲਾ ਸੋਚਦਾ, ਜਿਹੜਾ ਦੂਜਿਆਂ ਨੂੰ ਮਾਰ ਕੇ ਪੈਂਦਾ, ਉਹਦੀ ਮਦਦ ਪਰਮਾਤਮਾ ਵੀ ਨਹੀਂ ਕਰਦਾ। ਸੋ ਹਮੇਸ਼ਾ ਇਹੀ ਸੋਚਿਆ ਕਰੋ ਕਿ ਆਪਦੇ ਵੱਲੋਂ ਕਦੇ ਵੀ ਕਿਸੇ ਦਾ ਮਾੜਾ ਨਾ ਕਰਿਆ ਕਰੋ। ਜੇ ਚੰਗਾ ਨਹੀਂ ਹੋ ਸਕਦਾ, ਮਾੜਾ ਕਰਨ ਦਾ ਹੱਕ ਵੀ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ। ਜਿਹੜਾ ਬੰਦਾ ਇਹਨਾਂ ਗੱਲਾਂ 'ਤੇ ਅਮਲ ਕਰਦਾ, ਮੈਨੂੰ ਲੱਗਦਾ ਉਹ ਜ਼ਿੰਦਗੀ 'ਚ ਕਦੇ ਦੁਖੀ ਨਹੀਂ ਹੁੰਦਾ। ਕਿਸੇ ਵੀ ਚੀਜ਼ ਦਾ ਅਨੁਭਵ, ਅਹਿਸਾਸ ਉਹਨੂੰ ਹੰਢਾ ਕੇ ਕੀਤਾ ਜਾ ਸਕਦਾ। ਸੁਣੀਆਂ ਸੁਣਾਈਆਂ ਗੱਲਾਂ ਨਾਲ ਤਾਂ ਅਸੀਂ ਕਹਿ ਦਿੰਦੇ ਹਾਂ ਸ਼ਾਇਦ ਇਹ ਆਏਂ ਨਹੀਂ ਆਏਂ ਆ, ਪਰ ਜਦੋਂ ਆਪਦੇ 'ਤੇ ਪੈਂਦੀ ਆ, ਆਪ ਨੂੰ ਹੰਢਾਉਣੀ ਪੈਂਦੀ ਹੈ, ਉਦੋਂ ਪਤਾ ਲੱਗਦਾ ਕਿ ਉਹ ਦੁੱਖ, ਉਹ ਦਰਦ ਕੀ ਚੀਜ਼ ਹੁੰਦੇ ਨੇ, ਉਹ ਸਹਿਣੇ ਕਿੰਨੇ ਔਖੇ ਨੇ, ਉਹਨਾਂ ਨੂੰ ਕਿਵੇਂ ਸਹਿਆ ਜਾ ਸਕਦਾ। ਉਦੋਂ ਫਿਰ ਸਾਨੂੰ ਸਾਹਮਣੇ ਵਾਲੇ ਦਾ ਦਰਦ ਮਹਿਸੂਸ ਹੁੰਦਾ ਵੀ ਨਹੀਂ ਯਾਰ, ਇਹ ਤਾਂ ਮੇਰੇ।